ਇਤਿਹਾਸ ਦੀ ਲੜੀ ਮਿਲਾਉਣ ਵਾਸਤੇ ਇਸ ਤੋਂ ਪਿਛਲਾ ਭਾਗ ਜ਼ਰੂਰ ਦੇਖੋ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਫੱਟੜ ਹੋਏ bhai Bachittar singh ਨੂੰ ਕੋਟਲਾ ਨਿਹੰਗ ਖਾਨ ਦੇ ਹਵਾਲੇ ਕਰਕੇ ਆਪ ਅੱਗੇ ਨਿਕਲ ਜਾਂਦੇ ਹਨ। ਉਹਨਾਂ ਦਾ ਪੂਰਾ ਪਰਿਵਾਰ ਉਸ ਸਿੰਘ ਦੀ ਸੇਵਾ ਵਿੱਚ ਜੁਟ ਜਾਂਦਾ ਹੈ ਤੇ ਉਹਨਾਂ ਦੇ ਪਰਿਵਾਰ ਵਿੱਚ ਬੇਟੀ ਮੁਮਤਾਜ਼ ਵੀ ਉਸ ਦੇ ਸੇਵਾ ਵਿੱਚ ਜੁਟ ਜਾਂਦੀ ਹੈ। ਮੁਗਲਾਂ ਨੂੰ ਪਤਾ ਲੱਗਦਾ ਹੈ ਤੇ ਉਹ ਕੋਟਲਾ ਨਿਹੰਗ ਖਾਨ ਦੀ ਹਵੇਲੀ ਨੂੰ ਘੇਰਾ ਪਾ ਲੈਂਦੇ ਹਨ ਤੇ ਉਸ ਦੀ ਹਵੇਲੀ ਦੀ ਤਲਾਸ਼ੀ ਸ਼ੁਰੂ ਕਰਦੇ ਹਨ। ਸਾਰੀ ਜਗ੍ਹਾ ਤਲਾਸ਼ੀ ਹੋਣ ਤੋਂ ਬਾਅਦ ਜਦ ਉਸ ਕਮਰੇ ਕੋਲ ਪਹੁੰਚਦੇ ਹਨ ਤੇ ਕੋਟਲਾ ਨਿਹੰਗ ਖਾਨ ਅੱਗੇ ਡਟ ਜਾਂਦਾ ਹੈ, ਕਹਿੰਦਾ ਹੈ, ਇਸ ਜਗ੍ਹਾ ਦੀ ਤਲਾਸ਼ੀ ਨਹੀਂ ਹੋਣੀ ਕਿਉਂਕਿ ਇਸ ਜਗ੍ਹਾ ਦੇ ਉੱਤੇ ਮੇਰੀ ਬੇਟੀ ਅਤੇ ਜਵਾਈ ਪਏ ਹਨ। ਦੁਨੀਆ ਦੇ ਇਤਿਹਾਸ ਵਿੱਚ ਇਹੋ ਜਿਹੀ ਘਟਨਾ ਕਿਤੇ ਵੀ ਨਹੀਂ ਹੋਈ ਜੋ ਇਸ ਜਗ੍ਹਾ ਦੇ ਉੱਤੇ ਹੋਈ ਹੈ। ਤੇ ਉਹ ਬੀਬੀ ਮੁਮਤਾਜ਼ ਨੇ ਵੀ ਆਪਣੇ ਪਿਓ ਦੇ ਬਚਨਾਂ ਨੂੰ ਸਵੀਕਾਰ ਕੀਤਾ, bhai Bachittar singh ਦੀ ਸੇਵਾ ਕੀਤੀ, ਉਸ ਦੇ ਸ਼ਹੀਦ ਹੋਣ ਤੱਕ ਉਸ ਦੀ ਪੂਰੀ ਸੇਵਾ ਸੰਭਾਲ ਕੀਤੀ। ਭਾਈ ਸਾਹਿਬ ਦਾ ਸੰਸਕਾਰ ਵੀ ਆਪਣੇ ਹੱਥੀਂ ਕੀਤਾ। ਗੁਰ ਇਤਿਹਾਸ ਦੀ ਲੜੀ ਅਗਲੇ ਪਾਰਟ ਵਿੱਚ। ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਜੀ।